ਹਾਸੇ ਵਾਲੀ ਗੱਲ ਇਹ ਹੋ ਗਈ ਕਿ ਇੱਥੇ ਨਾਰੀਅਲ ਪਾਣੀ ਪੀਣ ਲੱਗ ਪਏ ਰਣਜੀਤ ਐਵੀਨਿਊ ਤੇ ਉਹ ਮਤਲਬ ਮੁੰਡਾ ਕਹਿੰਦਾ ਕਿ ਬਈ ਮੈਮ ਆਪ ਨਹੀਂ ਪੀਓਗੇ? ਤੇ ਜਗਬੀਰ ਕਹਿੰਦੇ ਇਹਨੇ ਨਹੀਂ ਪੀਣਾ, ਇਹ ਤੰਦਰੁਸਤ ਆ, ਮੇਰੇ ਵਿਟਾਮਿਨ ਪੂਰੇ ਆ। ਜਦ ਕਿ ਮੈਂ ਤੇ ਵਿਟਾਮਿਨ ਦੀਆਂ ਗੋਲੀਆਂ ਲੈਣ ਆਈ ਇੱਥੇ। ਆ ਜਗਬੀਰ ਸਿੱਧੂ ਨੇ ਬਣਾਇਆ ਵਾ, ਆ ਖੰਡਾ ਬਣਿਆ ਸੀ ਨਾ ਪਹਿਲਾਂ, ਖੰਡੇ ਨੂੰ ਮਤਲਬ ਕਵਰ ਕਰ ਲਿਆ ਇਦਾਂ ਤੇ ਆ ਲੱਗਣ ਐਵੇਂ ਦਾ ਜਿਵੇਂ ਮਹਿੰਦੀ ਦਾ ਡਿਜ਼ਾਈਨ ਨਹੀਂ ਹੁੰਦਾ, ਹਨਾ ਸਿੱਧੂ ਸਾਹਿਬ? ਜਿਵੇਂ ਮਹਿੰਦੀ ਦਾ ਡਿਜ਼ਾਈਨ ਪਹਿਲਾਂ ਪਾ ਦਿੰਦੇ।
ਅਜੇ ਕੀ ਬਣਨਾ ਹੈਗਾ, ਅਜੇ ਪ੍ਰੋਪਰ ਬਣਨਾ, ਇਹਦਾ ਅਸਲੀ ਤੁਹਾਨੂੰ ਨਕਸ਼ਾ ਵਿਖਾਉਣਾ।
ਅਸਲੀ ਨਕਸ਼ਾ ਵੇਖਣ ਲੱਗੇ। ਇਹ ਐਵੇਂ ਲੱਗਦਾ ਪਿਆ ਜਿਵੇਂ ਨਾ ਆ ਮਹਿੰਦੀ ਨਹੀਂ, ਉਹ ਜਿਹੜੇ ਆਪਾਂ ਸੂਟਾਂ ਤੇ ਕਢਾਈਆਂ ਕਰਾਉਂਦੇ ਆ ਨਾ, ਉਹਦੇ ਵਾਂਗੂ ਪਹਿਲਾਂ ਜਿਹੜਾ ਪੇਂਟ ਜਿਹਾ ਹੋਇਆ ਉਹ ਚੀਜ਼। ਤੇ ਮੈਡੀਕਲ ਕਾਲਜ ਚ ਆਏ, ਐਡਮਿਸ਼ਨ ਲੱਗੇ ਲੈਣ। ਹਾਏ ਡੌਗੀ।
ਅਸਲੀ ਚੀਜ਼ ਇਹ ਬਣਨੀ ਹੈਗੀ ਹੈ।
ਅੱਗੇ ਕਰੋ ਇੱਧਰ ਫੋਨ। ਇਹ ਹੁਣ ਕਿਸ ਦਿਨ ਤੁਸੀਂ ਬਣਾਉਣਾ? ਓਏ ਕੀ ਹੈ?
ਇਹਨੂੰ 10 ਦਿਨ ਲੱਗਣੇ।
ਬਾਜ ਆ, ਸ਼ਾਹ ਬਾਜ ਨਜ਼ਰ ਆ ਰਿਹਾ। ਵਾਓ, ਗੁੱਡ। 10 ਦਿਨ ਲੱਗਣੇ ਆ, ਓਕੇ। ਐਸ mall ਤੇ ਵੀ ਬੜੇ ਦਿਨ ਸੀ ਕਦੀ, ਬਟ ਇਹ ਹੁਣ ਫੇਲ ਹੋ ਚੁੱਕਾ ਵਾ, ਟ੍ਰਿਲੀਅਮ। ਤੇ ਹੁਣ ਇੱਥੇ ਆਪਾਂ ਆਉਂਦੇ ਹੁੰਦੇ ਕਦੀ ਕਦੀ, ਬਸ ਫਿਲਮ ਵੇਖਣ ਆਉਂਦੇ ਆ, ਹੋਰ ਕੁਝ ਨਹੀਂ। ਮਤਲਬ ਉਹ ਵੀ ਜੇ ਉਧਰ ਸਾਨੂੰ ਅਸੀਂ ਲੇਟ ਹੋ ਜਾਈਏ ਅਲਫਾ ਵਨ ਵੱਲ ਤੇ ਫੇਰ ਅਸੀਂ ਆਉਂਦੇ, ਅਦਰਵਾਈਜ਼ ਨਹੀਂ ਆਉਂਦੇ ਜੀ। ਇੱਕ ਤੇ ਹੈਗਾ ਨਾ ਮੈਟਰੋ, ਮੈਟਰੋ ਬਹੁਤ ਮਹਿੰਗਾ ਸਮਾਨ ਦਿੰਦਾ ਵਾ, ਮਹਿੰਗਾ ਵੀ ਹੁੰਦਾ ਵਾ, ਠੀਕ ਠੀਕ ਹੁੰਦਾ ਇਹਦਾ ਸਮਾਨ, ਬਟ ਇਹਦੇ ਵਿੱਚ ਇੱਕ ਕੁਆਲਿਟੀ ਆ ਕਿ ਬਈ ਇਹ ਨਾ ਇੱਕ ਕਾਰਡ ਜਿਹਾ ਕਹਿੰਦੇ ਬਣਾਓ। ਤੇ ਹੁਣ ਇੱਥੇ ਇੱਕ ਨਿਊ ਆ ਹੈਗਾ ਮਜੀਠਾ ਰੋਡ ਆ, ਮਜੀਠਾ ਰੋਡ ਆ, ਤੇ ਮਜੀਠਾ ਰੋਡ ਆ, ਪਤਾ ਨਹੀਂ ਕਿਹੜਾ ਰੋਡ ਆ, ਮੈਨੂੰ ਆਪ ਨਹੀਂ ਪਤਾ ਜੀ ਕਿਹੜਾ ਰੋਡ ਆ।
ਫਤਿਹਗੜ੍ਹ।
ਓਕੇ, ਫਤਿਹਗੜ੍ਹ ਰੋਡ ਆ। ਤੇ ਮੈਂ ਹੁਣ ਚੱਲੀ ਆ, ਮਤਲਬ ਆਪਾਂ ਚੱਲੇ ਆ ਨਿਊ mall ਖੁੱਲਾ ਵਾ ਇੱਕ, ਉੱਥੇ ਚੱਲੇ ਆ ਤੇ ਅੰਦਰ ਜਾ ਕੇ ਮੈਂ ਵੀਡੀਓ ਬਣਾ ਕੇ ਅਪਲੋਡ ਕਰਦੀ ਆ। ਔਰ ਇਹ ਜਿਹੜੀ ਚੀਜ਼ ਹੈ ਨਾ ਆ, ਆਈ ਲਵ it, Khanna papers. ਮੇਰਾ ਦਿਲ ਕਰਦਾ ਹੁੰਦਾ ਕਾਸ਼ ਇਹ ਮੈਂ ਇਹਦੀ ਓਨਰ ਹੁੰਦੀ। ਤੇ mall ਮੇਰਾ ਆ ਗਿਆ ਤੇ ਹੁਣ ਐਂਟਰ ਕਰਕੇ ਵੇਖਦੇ ਆ ਆਪਾਂ ਕਿੱਦਾਂ ਦਾ ਮਾਹੌਲ ਚੱਲ ਰਿਹਾ। ਰੌਣਕ ਤੇ ਬਹੁਤ ਆ। ਖੈਰ ਵੇਖੋ ਹੁਣ। ਜਗਵੀਰ ਸਿੱਧੂ, ਤੁਸੀਂ ਪਹਿਲਾਂ ਕਦੀ ਆਏ? ਓਹੋ, ਮਤਲਬ ਇਹਦੀ ਜਿਹੜੀ ਆ ਲੋਕੇਸ਼ਨ ਹੈ ਮੈਨੂੰ ਬਹੁਤ ਵਧੀਆ ਲੱਗੀ ਕਿ ਇੰਨੀ ਵੱਡੀ ਪਾਰਕਿੰਗ ਐਂਡ ਐਵਰੀਥਿੰਗ। ਹੁਣ ਨੈਕਸਟ ਵੇਖਦੇ ਹਾਂ ਅੰਦਰ ਕੀ ਸੀਨ ਆ। ਆਹ ਆਈਟਮ ਮੈਂ ਲੱਭਦੀ ਸੀ ਕਿ ਕਹਿੰਦੇ ਕਿ ਮਤਲਬ ਇਹ ਪਾਉਣੀ ਚਾਹੀਦੀ, ਬਟ ਇਹ ਹੁਣ ਹੈਗੀ ਜੈਂਟਸ ਵਾਲੀ ਆ, ਮੈਂ ਲੈ ਨਹੀਂ ਸਕਦੀ। ਤੇ ਉਹਨਾਂ ਨੂੰ ਕਿਹਾ ਮੈਨੂੰ ਲੱਭ ਕੇ ਵਿਖਾਓ, ਲੱਭ ਕੇ ਦਿਓ, ਪਰ ਲੱਭ ਕੇ ਦਿੰਦੇ ਨਹੀਂ ਪਏ। ਮੈਨੂੰ ਬਹੁਤ ਸ਼ੌਂਕ ਹੈ ਕਿ ਤੁਸੀਂ ਇਦਾਂ ਦੀ ਮਤਲਬ ਚੱਪਲ ਵੀਅਰ ਕਰੋ। ਐ ਮੈਂ ਲਾਈਕ ਕਰਦੀ ਆ ਚੀਜ਼ਾਂ, ਬਟ ਇਹ ਪਸੰਦ ਨਹੀਂ ਕਰਦੇ। ਮੈਨੂੰ ਵਧੀਆ ਲੱਗਦੀ ਆ ਚੀਜ਼ ਇਦਾਂ ਦੀ ਕਿ ਇਹ ਪਾਉਣ, ਬਟ ਇਹ ਪਾਉਂਦੇ ਨਹੀਂ ਆ। ਪਸੰਦ ਕਰਕੇ ਲੈ ਲਓ, ਟਰਾਈ ਕਰੋ। ਨਾਈਸ, ਗੁੱਡ ਹੈਗੀ ਆ, ਗੁੱਡ ਹੈਗੀ ਆ, ਟਰਾਈ ਕਰੋ।
ਕਿਹੜਾ? ਕੁੱਲ ਮਿਲਾ ਕੇ ਬਹੁਤ ਵਧੀਆ ਵਾ ਤੇ ਸਸਤਾ ਵੀ ਆ ਸਮਾਨ ਤੇ ਬੜਾ ਵਧੀਆ। ਤੇ ਨਾ ਨਾ ਕਰਦਿਆਂ ਕਰਦਿਆਂ ਆਪਾਂ ਲੈ ਲਿਆ ਬੜਾ ਕੁਛ। ਕੈਰੀ ਬੈਗ 'ਚ ਸਿਰਫ ਖਾਣ ਪੀਣ ਦਾ ਸਮਾਨ। ਇਹ ਬੱਕਰੇ ਹਲਾਲ ਜਿਹੜੇ ਕਰਨੇ ਆ, ਵੇਖੀ ਜੰਪਿੰਗ ਕਿੱਧਰ ਗਏ? ਇਹ ਆਪਾਂ ਇੱਕ ਇਹ ਪੌਪਕੌਰਨ ਨੇ ਤੇ ਇੱਥੇ ਦੀ ਇਹ ਦੀ ਬੈਸਟ ਚੀਜ਼ ਮੈਨੂੰ ਇਹ ਲੱਗੀ ਕਿ ਪਾਰਕਿੰਗ ਬਹੁਤ ਵਧੀਆ ਯਾਰ, ਪਾਰਕਿੰਗ ਬਹੁਤ ਖੁੱਲੀ ਡੁੱਲੀ ਪਲੇਸ ਬਣਾਈ ਇਹਨਾਂ ਨੇ। ਉਹ ਵੀ ਚੈੱਕ ਕਰ ਲਏ ਪੌਪਕੌਰਨ, ਬਹੁਤ ਟੇਸਟੀ ਨੇ। ਚੰਗਾ ਵਧੀਆ ਤੜਕਾ ਤੁੜਕਾ ਉਹਨਾਂ ਨੂੰ, ਸੀਰੀਅਸਲੀ ਚੰਗਾ ਲੂਣ ਮਸਾਲਾ ਪਾਇਆ। ਚੀਜ਼ ਲੈਣ ਤੇ ਚਲ ਜੀਦੀ ਆ, ਪਰ ਇਹ ਹੈ ਕਿ ਬਈ ਮਤਲਬ ਟਾਈਮ ਬਹੁਤ ਲਾਉਂਦੇ ਆ। ਤੇ ਹੁਣ ਜਾ ਰਹੇ ਘਰ, ਮਿਲਦੇ ਨੈਕਸਟ ਵਲੌਗ ਵਿੱਚ। Thank you so much for watching. Vitamin D ਦੇ ਹੈਗੇ ਆ, ਵਿਟਾਮਿਨ ਡੀ ਦੇ ਕੈਪਸੂਲ ਨੇ, ਜਿੱਦਾਂ ਕਿ ਮੇਰੇ ਹੇਅਰ ਫਾਲ ਬਹੁਤ ਹੁੰਦਾ ਵਾ ਤੇ ਮੈਨੂੰ ਜ਼ਰੂਰਤ ਪੈਂਦੀ ਹੈ ਇਹਨਾਂ ਦੀ, ਬਟ ਬਹੁਤ ਟਾਈਮ ਲਾਉਂਦੇ ਆ ਪੇਮੈਂਟ ਕਰਨ ਵਿੱਚ ਐਂਡ ਸਾਰੇ ਪ੍ਰੋਸੀਜਰ ਵਿੱਚ।